ਅੰਤਿਮ ਤੌਰ ਤੇ ਸ਼੍ਰੋਮਿੰਦਰ ਦੁਆਰਾ ਗਵੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਤਾਹਮੇ ਸਾਹਿਬ ਔਰ ਉਹਨਾਂ ਦੇ ਨਾਲ ਸਰਦਾਰ ਗੁਰਵਚਨ ਸਿੰਘ ਖਰਮੂਆਲਾ ਸਾਹਿਬ ਸਰਦਾਰ ਸੁਖਜੀਤ ਸਿੰਘ ਜੀ ਪਟੇਵ ਔਰ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਰਦਾਰ ਰਵਿੰਦਰਪਾਲ ਸਿੰਘ ਜੀ ਪੱਕੋ ਔਰ ਸਰਦਾਰ ਭਗਵੰਤ ਸਿੰਘ ਜੀ ਸਿਆਲ ਸਾਹਿਬ ਔਰ ਸਰਦਾਰ ਬਲਜੀਤ ਸਿੰਘ ਜੀ ਦਲਾਲ ਉਸਮਾ ਔਰ ਸਰਦਾਰ ਸਰਦਾਰ ਅਮਰਜੀਤ ਸਿੰਘ ਦੀ ਭਲਾਈਪੁਰ ਸਰਦਾਰ ਅਮਰਜੀਤ ਸਿੰਘ ਮਟੜਾ ਸਰਦਾਰ ਅਮਰਜੀਤ ਸਿੰਘ ਅਮਰਜੀਤ ਸਿੰਘ ਦੀ ਬੰਡਾਲਾ ਸਾਰੇ ਹੀ ਪ੍ਰਧਾਨ ਸਾਹਿਬ ਜੀ ਦੇ ਨਾਲ ਸੀਨੀਅਰ ਭਾਰਮਤ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਉਸ ਸਰਮ ਗੰਦਮੀ ਟਕਸਾਲ ਦੇ ਹੈੱਡ ਕੁਆਰਟਰ ਗੁਰਦੁਆਰਾ ਗੁਰਦਸ਼ੀਰ ਸ੍ਰੀ ਕਾਸ਼ ਮਹਿਤਾ ਦੇ ਕੋਲ ਤੇ ਲੰਮੀ ਸਾਡੀ ਵਿਚਾਰ ਹੋਈ ਹੈ ਪਿਛਲੇ ਦਿਨੀ ਜੋ ਕਿ ਪਾਕਿਸਤਾਨ ਦੇ ਜਥੇਦਾਰ ਸਹਿਬਾਨਾਂ ਦਾ ਮਸਲਾ ਪੰਥ ਦੇ ਵਿੱਚ ਗੰਭੀਰ ਰੂਪ ਧਾਰਨ ਕਰ ਚੁੱਕਾ ਹੈ ਉਸ ਮਸਲੇ ਦੇ ਉੱਤੇ ਸਾਡੀ ਵਿਚਾਰ ਹੋਈ ਹੈ ਕਿਉਂਕਿ ਸੰਤ ਸਮਾਜ ਵੱਲੋਂ ਨਿਹੰਗ ਸਿੰਘ ਦੋਖੇਬੰਦੀਆਂ ਵੱਲੋਂ ਸਿੱਖ ਸੰਤਾ ਵੱਲੋਂ 11 ਤਾਰੀਖ ਨੂੰ ਭਾਵ 11 ਜੂਨ ਨੂੰ ਪਿੰਡ ਬਾਦਲ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਦੀ ਬਾਦਲ ਦੇ ਘਰ ਆ ਕੇ ਰੋਸ ਧਰਨੇ ਦਾ ਐਲਾਨ ਕੀਤਾ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜੋ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਿੱਖਾਂ ਦੇ ਮਸਲਿਆਂ ਨੂੰ ਬਿਨਾਂ ਦੇਰੀ ਤੋਂ ਸਾਰਿਆਂ ਦੀ ਰਹਿ ਲੈ ਕੇ ਉਹਨਾਂ ਨੂੰ ਤੁਰੰਤ ਹੱਲ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਉਣ ਇਸ ਲਈ ਸਾਰਿਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈ ਕਿ ਅਸੀਂ 11 ਜੂਨ ਨੂੰ ਪਿੰਡ ਬਾਦਲ ਵਿਖੇ ਉਹਨਾਂ ਦੇ ਘਰਕ ਦੇ ਧਰਮਨ ਦਿੱਤਾ ਜਾਏਗਾ ਔਰ ਇਸ ਮਸਲੇ ਦੇ ਹੱਲ ਵਾਸਤੇ ਅਸੀਂ ਲਮਾਸungਾ ਚੱਲਣ ਵਾਸਤੇ ਤਿਆਰੀ ਕੀਤੀ ਹੈ ਪਰ ਹੁਣ ਮਾਨ ਜੋ ਸ਼੍ਰੋਮਣੀ ਕਉਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਦੀ ਧਾਰਮਿਕ ਸਮੁੱਚੀ ਡਾਇਰੈਕਟਰ ਨੇ ਔਰਨਾ ਦੇ ਨਾਲ ਆਈਆਂ ਹੋਈਆਂ ਸਤਕਾਰਤ ਹਸਤੀਆਂ ਨਾਲ ਮਿਲ ਬੈਠ ਕੇ ਵਿਚਾਰ ਕੀਤੀ ਹੈ ਕਿ ਸਿੰਘ ਸਹਿਬਾਨਾਂ ਦਾ ਜੋ ਮਸਲਾ ਹੈ ਉਸ ਦਾ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਰਵਪ੍ਰਵਾਨ ਤਹਲ ਕੱਢ ਕੇ ਕੌਮ ਦੇ ਵਿੱਚ ਪਈ ਹੋਈ ਉਲਝਣ ਨੂੰ ਅਸੀਂ ਜਲਦੀ ਤੋਂ ਜਲਦੀ ਖਤਮ ਕਰਨ ਲਈ ਕੋਈ ਨਾ ਕੋਈ ਉਪਰਾਲਾ ਕਰਾਂਗੇ ਉਹਨਾਂ ਨੂੰ ਸਾਨੂੰ ਵਿਸ਼ਵਾਸ ਤੋਂ ਆਇਆ ਔਰ ਇਸ ਵਿਸ਼ਵਾਸ ਦੇ ਤਹਿਤ ਮੈਂ ਸਮੁੱਚੀਆਂ ਸੰਗਠਾ ਨੂੰ ਵੀ ਔਰ ਸੰਤਾ ਮਹਾਪੁਰਖਾਂ ਨੂੰ ਵੀ ਹੰਸ ਸਿੰਘ ਅਤੇ ਬੰਦੀਆਂ ਨੂੰ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਡਿਪਟੀ ਵੱਲੋਂ ਇਹ ਵਿਸ਼ਵਾਸ ਦਵਾਇਆ ਗਿਆ ਕਿ ਇਹ ਮਸਲੇ ਨੂੰ ਆਉਣ ਵਾਲੇ ਦਿਨਾਂ ਬਚਾਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਜਲਦੀ ਹੱਲ ਕੱਢਿਆ ਜਾਏਗਾ ਇਸ ਲਈ ਅਸੀਂ ਇਹਨਾਂ ਦਾ ਸਾਰਿਆਂ ਦਾ ਜੋ ਬੈਠ ਕੇ ਵਿਚਾਰ ਪਟਾੰਦਰਾ ਸਾਡਾ ਆਫਿਸ ਤੋਂ ਹੋਇਆ ਉਹ ਪ੍ਰੋਗਰਾਮ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੁਲਤਵੀ ਕੀਤਾ ਇਸ ਲਈ ਪ੍ਰਧਾਨ ਸਾਹਿਬ ਨੇ ਜੋ ਵਿਸ਼ਵਾਸ ਦਿਵਾਇਆ ਅਸੀਂ ਤੇ ਟਿਕਰੂ ਸਕਰਪਾਉਂਦੇ ਹਾਂ ਇਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਆਪਣੇ ਵੱਲੋਂ ਪ੍ਰਧਾਨ ਸਾਹਿਬ ਨੂੰ ਵੀ ਸਮੂੱਚੇ ਡਿਪਟੀ ਕਮਿਸ਼ਨਰ ਸਾਹਿਬਾਨਾਂ ਦਾ ਪਿੰਨੇ ਤਖਤਾਂ ਦੇ ਜਿ세 ਧਾਰਾਂ ਦਾ ਜੋ ਮਸਲਾ ਕੌਮ ਦੇ ਵਿੱਚ ਕਬੱਡੀ ਦੁੱਧਾ ਬਣੀ ਹੈ ਦੁਨੀਆ ਪਰ ਇਸ ਸਿੱਖਾਂ ਵਿੱਚ ਵੀ ਵੱਡੀ ਦੁੱਧਾ ਬਣੀ ਹੈ ਕਿ ਸਿੰਘ ਸਹਿਬਾਨਾ ਨੂੰ ਜਿਸ ਢੰਗ ਦੇ ਨਾਲ ਉਹਨਾਂ ਦੀ ਸੇਵਾ ਤੋਂ ਹਟਾਰ ਕੀਤਾ ਗਿਆ ਉਹਦੇ ਨਾਲ ਵੀ ਲੋਕਾਂ ਦੇ ਵਿੱਚ ਸਿੱਖ ਸੰਗਤਾਂ ਦੇ ਵਿੱਚ ਵੱਡਾ ਰੋਸ ਪੈਦਾ ਹੋਇਆ ਕਿਉਂਕਿ ਇਹ ਸਤਕਾਰਤ ਪਦਵੀਆਂ ਜਿਹੜੀਆਂ ਹਨ ਇਹ ਹਮੇਸ਼ਾ ਹੀ ਸਤਕਾਰ ਨਾਲ ਹੀ ਸਿੰਘ ਸਹਿਬਾਨਾ ਨੂੰ ਲਾਇਆ ਜਾਂਦਾ ਸਤਕਾਰ ਨਾਲ ਹੀ ਉਹਨਾਂ ਨੂੰ ਵਿਦਾਇਗੀ ਦਿੱਤੀ ਜਾਂਦੀ ਹੈ ਇਸ ਲਈ ਇਹ ਜਿਹੜੀ ਕੌਮ ਦੀ ਭਾਵਨਾ ਮੇਰੇ ਕੱਲੇ ਦੀ ਨਹੀਂ ਸਮੁੱਚੀ ਕੌਮ ਦੀ ਭਾਵਨਾ ਨੂੰ ਮੱਦੇ ਨਜ਼ਰ ਰੱਖਦੇ ਆ ਇਹਦਾ ਹੱਲ ਜਲਦੀ ਤੋਂ ਜਲਦੀ ਜ਼ਰੂਰੀ ਕੱਢਿਆ ਜਾਣਾ ਚਾਹੀਦਾ ਇਹ ਸਾਰੀਆਂ ਮੈਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਤੁਹਾਡੇ ਰਾਹੀਂ ਵੀ ਕਰਦਾ ਕਿ ਸਰਪ੍ਰਸਤ ਹੱਲ ਜਲਦੀ ਤੋਂ ਜਲਦੀ ਤਨੇ ਸਿੰਘ ਸਾਹਿਬਾਨਾਂ ਦੀ ਬਹਾਲੀ ਦਾ ਜੋ ਵੀ ਹੈ ਉਸ ਨੂੰ ਜਲਦੀ ਤੋਂ ਜਲਦੀ ਕੱਢ ਕੇ ਇਸ ਮਸਲੇ ਦਾ ਕੋਈ ਹੱਲ ਕੀਤਾ ਜਾਵੇ ਅਬਾਜੀ ਪਹਿਲਾਂ ਜਿੱਦਾਂ 28 ਮਾਰਚ ਦਾ ਪ੍ਰੋਗਰਾਮ ਸੀ ਕਿ ਤੁਹਾਡਾ ਅਕਤੀ ਜ ਸਿੰਘ ਸਮੰਦਰੀ ਹਾਲ ਦਾ ਫਿਰ 15 ਅਪ੍ਰੈਲ ਦਾ ਸਮਾਂ ਰੱਖਿਆ ਹੁਣ ਫਿਰ ਉਹ 11 ਜੂਨ ਦਾ ਰੱਖਿਆ ਸੀ ਕਿ 11 ਜੂਨ ਨੂੰ ਹੁਣ ਕਹਿਣ ਦਾ ਭਾਵ ਹੈ ਕਿ ਪਿੰਡ ਬਾਦਲ ਵਿੱਚ ਤੁਸੀਂ ਧਰਨਾ ਜਿਹੜਾ 500 ਸਿੰਘਾਂ ਦਾ ਜੱਥਾ ਗਿਆ ਸੀਗਾ ਜਾਣ ਹਾਂਜੀ ਤੁਸੀਂ ਜਾਏਗੇ ਨਹੀਂ ਉਹ ਅਸੀਂ ਫਿਰ ਹੋਮ ਇਹਨਾਂ ਨੇ ਸਾਡਾ ਵਿਸ਼ਵਾਸ ਦਿਵਾਇਆ ਕਿ ਉਹ ਸਿੰਘ ਸਰਬਾਨਾਂ ਦਾ ਮਸਲੇ ਦਾ ਅਸੀਂ ਸਰਪ੍ਰਰਵਾਨ ਤਹਲ ਕਰਾਂਗੇ ਔਰ ਸਾਰਿਆਂ ਨਾਲ ਬੈਠ ਕੇ ਤਾਂ ਹੱਲ ਕੱਟਿਆ ਜਾਏਗਾ ਕਿਉਂਕਿ ਉਹਦੇ ਲਈ ਇਹਨਾਂ ਨੇ ਸਾਡੇ ਕੋਲ ਸਮਾਂ ਮੰਗਿਆ ਸਮਾਂ ਦੇਣਾ ਸਾਡਾ ਫਰਜ਼ ਹੈ ਕਿਉਂਕਿ ਐਡੀ ਵੱਡੀ ਸੰਸਥਾ ਸ਼ਰੂਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਪ੍ਰਤੀਨਿਤ ਸੰਸਥਾ ਤੇ ਜੇ ਅਸੀਂ ਉਹਨਾਂ ਨੂੰ ਸਮਾਂ ਨਹੀਂ ਦੇਾਂਗੇ ਜਾਂ ਉਹਨਾਂ ਨੂੰ ਮੌਕਾ ਨਹੀਂ ਦੇਾਂਗੇ ਉਹਨਾਂ ਨੇ ਹੱਲ ਕੱਢਣ ਵਾਸਤੇ ਅੱਗੇ ਤੋਂ ਅੱਗੇ ਸਾਰਿਆਂ ਨਾਲ ਸੰਪਰਕ ਵੀ ਕਰਨੇ ਆ ਸਾਰਿਆਂ ਨਾਲ ਮਿਲ ਬੈਠ ਕੇ ਉਹਨਾਂ ਨੇ ਵਿਚਾਰ ਵਟਾਂਦਰਾ ਵੀ ਕਰਨਾ ਤੇ ਸਾਡਾ ਫਰਜ਼ ਹੈ ਕਿ ਐਡੀ ਵੱਡੀ ਸੰਸਥਾ ਸਾਡੇ ਕੋਲ ਇਹ ਸਾਰੇ ਚੱਲ ਕੇ ਆਏ ਆ ਸਰਕਾਰ ਜੋ ਰਸਤੀਆਂ ਤੇ ਉਹਨਾਂ ਨੇ ਵੀ ਸਾਨੂੰ ਬੜੀ ਵਿਸ਼ਵਾਸ ਨਾਲ ਇਹ ਗੱਲ ਕਹੀ ਹੈ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਦਫ਼ੇ ਬੰਦੀਆਂ ਜਾਂ ਦੰਦਵੀ ਟਕਸਾਲ ਦੇ ਹੰਗਸ ਸਿੰਘ ਦਫ਼ੇ ਬੰਦੀਆਂ ਸੰਤ ਸਮਾਜ ਦੇ ਨਾਲ ਆਪਸੀ ਟਕਰਾਅ ਨਹੀਂ ਬਣਨਾ ਚਾਹੀਦਾ ਜਿਹੜੀਆਂ ਗੱਲਾਂ ਨਾਲ ਟਕਰਾਅ ਬਣਿਆ ਉਹਨਾਂ ਦਾ ਹੱਲ ਕਰਨ ਲਈ ਉਹਨਾਂ ਨੇ ਸਾਨੂੰ ਵਿਸ਼ਵਾਸ ਤੋਂ ਆਇਆ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਗਲਤੀ ਤੋਂ ਗਲਤੀ ਜੋ ਵਿਸ਼ਵਾਸ ਸਾਰਿਆਂ ਨੇ ਦਵਾਇਆ ਉਹਦਾ ਹੱਲ ਕੱਢਿਆ ਜਾਵੇ ਕਬਨ ਕਿੰਨਾ ਕਸਮਾ ਜੜਾ ਹੈਗਾ ਇਹ ਮਿੱਥੇ ਗੇ ਬਸ ਇਹ ਪ੍ਰਧਾਨ ਸਭ ਕੀ ਆਪ ਜੀ ਨੂੰ ਦੱਸਦੇ ਨੇ ਕਿ ਤੁਸੀਂ ਇਹਨਾਂ ਨਾਲ ਵੀ ਬਤਾਓ ਕਿ ਕਦੋਂ ਸਮਾਂ ਮੀਟਿੰਗ ਹੋਈ ਹੈ ਇਸ ਤਰ੍ਹਾਂ ਦਾ ਮਾਹੌਲ ਹੈ ਜਾਂ ਕਿਹ ਵਰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ 6 ਜੂਨ ਨੂੰ ਬਹੁਤ ਵੱਡਾ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਗਿਆ ਸੀ ਕਿ ਸ਼ਾਇਦ ਏਡੇ ਵੱਡੇ ਕੌਮ ਦੇ ਸ਼ਹੀਦ ਉੱਥੇ ਅਰਦਾਸ ਦੇਫਤੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜਵੇ ਜਿਹਦੇ ਨਾਲ ਸਿੱਖ ਪੰਥ ਦੇ ਵੇਜਾਂ ਤੇ ਕੌਮ ਦੇ ਵਿੱਚ ਕੁੰਮੋਚੀ ਦਾ ਸਾਹਮਣਾ ਕਰਨਾ ਪਵੇ ਅਸੀਂ ਸਾਰਿਆਂ ਨੇ ਬੈਠ ਕੇ ਬਾਬਾ ਜੀ ਕੋਲ ਆ ਕੇ ਵਿਚਾਰ ਕੀਤੀ ਸੀ ਤੇ ਉਹ ਵਿਚਾਰ ਦਾ ਕੌਮ ਦੇ ਵਿੱਚ ਸੁਨੇਹਾ ਵੀ ਚੰਗਾ ਗਿਆ ਬਹੁਤ ਚੰਗੇ ਢੰਗ ਦੇ ਨਾਲ 6 ਜੂਨ ਦਾ ਜਿਹੜਾ ਦਿਹਾੜਾ ਸੀ ਅਰਦਾਸ ਦੇਫਤੇ ਰੂਪ ਦੇ ਵਿੱਚ ਮਨਾਇਆ ਗਿਆ ਉਹ ਇੱਕ ਸਾਰੀ ਕੌਮ ਦੇ ਵਿੱਚ ਇਸ ਗੱਲ ਦੇ ਵੀ ਸੰਤੋਸ਼ਟੀ ਹੋਈ ਕਿ ਸਿੱਖ ਆਪਣੇ ਮਹਾਨ ਸ਼ਹੀਦਾਂ ਦੇ ਸ਼ਰਧਾ ਅਰਪਣ ਕਰ ਲਈ ਐ ਕੱਤਰਬੀ ਹੋ ਜਾਂਦੀ ਐ ਤੇ ਉਹ ਕੱਤਰ ਹੋਏ ਵੀ ਐ ਸੋ ਵੀ ਕੌਮ ਦਾ ਧੰਨਵਾਦ ਤੇ ਦਮਦਮੀ ਟਕਸਾਲ ਦਾ ਚੇਚੇ ਤੌਰ ਤੇ ਤੇਨਹਾਂ ਸਿੰਘ ਜਥੇਬੰਦੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਜ ਕਿਉਂਕਿ ਬਾਬਾ ਜੀ ਕੋਲ ਤਾਂ ਪਹੁੰਚੇ ਸੀ ਕਿ 11 ਜੂਨ ਨੂੰ ਇਹ ਨਾਲੇ ਰੱਖਿਆ ਸੀ ਵੀ ਧਰਨਾ ਦੇਾਂਗੇ ਬਾਦਲਪਿੰਡ ਦੇ ਅਸੀਂ ਬੇਨਤੀ ਕੀਤੀ ਬਾਬਾ ਜੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਸਿੱਖ ਸੰਪਰਦਾਵਾਂ ਦੇ ਨਾਲ ਤੇ ਦਮਦਮਈ ਟਕਸਾਲ ਦੇ ਨਾਲ ਤੇ ਦੂਸਰੀਆਂ ਜਥੇਬੰਦੀਆਂ ਨਾਲ ਕਦੇ ਵੀ ਕਲੇਸ਼ ਚ ਨਹੀਂ ਆਉਂਦੀ ਸਗੋਂ ਆਪਣੇ ਰਿਲੇਸ਼ਨ ਜਿਹੜੇ ਆ ਵਧੀਆ ਬਣਾ ਕੇ ਰੱਖਦੀ ਤੇ ਵਧੀਆ ਅੱਜ ਵੀ ਹੈਗੇ ਆ ਕਈ ਵਾਰੀ ਪਰਿਵਾਰਾਂ ਦੇ ਵਿੱਚ ਵੀ ਮਤਭੇਦ ਹੋ ਜਾਂਦੇ ਆ